ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਹਾਂ ਜੀ। ਇੱਕ ਸੌ ਸੱਤ ਗਜ਼ ਦੀ ਕੋਠੀ ਹੈ, ਥ੍ਰੀ ਬੀ ਐਚ ਕੇ ਬਣੀ ਹੋਈ ਹੈ। ਬਹੁਤ ਹੀ ਪਿਆਰੀ ਕੋਠੀ ਰਹੂਗੀ ਜੀ। ਕੋਠੀ ਦੀ ਲੋਕੇਸ਼ਨ ਰਹੂਗੀ ਆਪਣੀ ਖਰੜ ਤੋਂ ਲੁਧਿਆਣਾ ਰੋਡ। ਬਹੁਤ ਸੋਹਣੀ ਕੋਠੀ ਬਣੀ ਹੈ ਜੀ। ਖੁੱਲੀ ਡੁੱਲੀ ਰੋਡ ਦੇ ਉੱਤੇ ਕੋਠੀ ਹੈ, ਗੇਟਡ ਸੁਸਾਇਟੀ ਹੈ, ਮੇਨਟੇਨ ਹੈ ਸੁਸਾਇਟੀ ਸਾਰੀ। ਦੇਖੋ ਕਿੰਨੀ ਸੋਹਣੀ ਸੁਸਾਇਟੀ ਬਣੀ ਹੋਈ ਹੈ ਜੀ। ਆਜੋ ਦੇਖੀਏ ਕੋਠੀ ਨੂੰ ਅੰਦਰੋਂ ਜੀ। ਇਹ ਆਪਣੀ ਗੱਡੀ ਦੀ ਪਾਰਕਿੰਗ ਆ ਗਈ ਜੀ। ਇੱਕ ਗੱਡੀ ਆਪਣੀ ਇੱਥੇ ਖੜੀ ਹੋ ਜਾਏਗੀ, ਇੱਧਰ ਟੂ ਵੀਲਰ ਲੱਗ ਜਾਏਗੀ, ਇੱਕ ਗੱਡੀ ਆਪਣੀ ਬਾਹਰ ਵੀ ਆ ਜਾਏਗੀ ਜੀ। ਆਜੋ ਚੱਲਦੇ ਹਾਂ ਜੀ ਅੱਗੇ। ਬਹੁਤ ਪਿਆਰਾ ਕੰਮ ਹੋਇਆ ਹੋਇਆ ਜੀ। ਮੇਨ ਐਂਟਰੈਂਸ ਅੱਠ ਫੁੱਟ ਦੀ ਹੈ। ਬਹੁਤ ਹੀ ਸੋਹਣੀ ਐਂਟਰੈਂਸ ਬਣਾਈ ਹੋਈ ਹੈ ਬਾਈ ਨੇ ਜੀ। ਐਂਟਰ ਕਰਦੇ ਸਾਰ ਆਪਣਾ ਡਰਾਇੰਗ ਰੂਮ ਆ ਗਿਆ ਜੀ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਬਾਈ ਨੇ ਜੀ। ਬਹੁਤ ਪਿਆਰਾ ਕੰਮ ਕਰਿਆ ਹੋਇਆ। ਵੈਂਟੀਲੇਸ਼ਨ ਲਈ ਵਿੰਡੋ ਦਿੱਤੀ ਹੋਈ ਹੈ। ਡਾਊਨ ਸੀਲਿੰਗ ਦੇਖੋ ਤੁਸੀਂ, ਹੈ ਨਾ ਸਿਰਾ ਗੱਲਬਾਤ। ਤੇ ਇਹ ਆਪਣਾ ਡਰਾਇੰਗ ਰੂਮ ਹੈ ਜੀ। ਇੱਥੇ ਆਪਣਾ ਸੋਫਾ ਸੈੱਟ ਲੱਗੇਗਾ ਤੇ ਇੱਧਰ ਆਪਣਾ ਡਾਈਨਿੰਗ ਲੱਗੇਗਾ, ਇੱਥੇ ਡਾਈਨਿੰਗ ਟੇਬਲ ਲੱਗੇਗਾ ਤੇ ਇਹ ਆਪਣਾ ਟੀਵੀ ਪੈਨਲ ਆ ਗਿਆ ਜੀ। ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਕੋਲ ਘਰ ਦੇ ਵਿੱਚ ਜੀ। ਤੁਸੀਂ ਦੇਖੋ ਇੱਥੋਂ ਕਿੰਨੀ ਸੋਹਣੀ ਲੁੱਕ ਆ ਰਹੀ ਹੈ ਡਰਾਇੰਗ ਡਾਈਨਿੰਗ ਦੀ। ਬਹੁਤ ਹੀ ਪਿਆਰੀ ਕੋਠੀ ਬਣੀ ਹੋਈ ਹੈ ਜੀ। ਅੱਜ ਚੱਲਦੇ ਹਾਂ ਜੀ ਆਪਾਂ ਆਪਣੇ ਮਾਡੂਲਰ ਕਿਚਨ ਦੇ ਵਿੱਚ। ਇਹ ਆਪਣੀ ਕਿਚਨ ਰਹੂਗੀ। ਕਿਚਨ ਵੀ ਬਹੁਤ ਪਿਆਰੀ ਬਣੀ ਹੋਈ ਹੈ। ਐਚ ਡੀ ਐਮ ਆਰ board ਦੀ ਕਿਚਨ ਹੈ। ਸਾਰਾ ਸਮਾਨ ਜੋ ਲੱਗਿਆ ਹੋਇਆ ਸਾਰਾ ਨਾਲ ਹੀ ਹੈ ਜੀ, ਜੋ ਆਪਾਂ ਦੇਖ ਰਹੇ ਹਾਂ ਜੀ। ਤੇ ਆਜੋ ਚੱਲਦੇ ਹਾਂ ਜੀ ਅੱਗੇ। ਇਹ ਆ ਗਿਆ ਆਪਣਾ ਫਸਟ ਬੈੱਡਰੂਮ। ਬੈੱਡਰੂਮ ਵੀ ਖੁੱਲੇ ਡੁੱਲੇ ਕੱਢੇ ਹੋਏ ਆ ਜੀ। ਤੇ ਇੱਕ ਸੌ ਸੱਤ ਗਜ਼ ਦੀ ਕੋਠੀ ਦਾ ਪਲਾਟ ਸਾਈਜ਼ ਬਹੁਤ ਵਧੀਆ ਨਿਕਲਦਾ ਇਹਦੇ ਵਿੱਚ ਜੀ। ਅਟੈਚ ਵਾਸ਼ਰੂਮ ਦੇ ਨਾਲ ਹੈ ਜੀ। ਇਹ ਆਪਣਾ ਵਾਸ਼ਰੂਮ ਆ ਗਿਆ ਸਾਰਾ। ਦੇਖੋ ਕਿੰਨਾ ਸੋਹਣਾ ਸੇਰਾ ਦੀ ਸਾਰੀ ਫਿਟਿੰਗ ਲੱਗੀ ਹੋਈ ਹੈ। ਫੁੱਲ ਹਾਈਟ ਤੱਕ ਟਾਇਲ ਰਹੇਗੀ ਜੀ। ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਵਾਸ਼ਰੂਮ ਦੇ ਵਿੱਚ ਜੀ। ਅੱਜ ਦੇਖਦੇ ਹਾਂ ਜੀ ਬੈੱਡਰੂਮ ਨੂੰ ਜੀ। ਇਹ ਬੈੱਡ ਬੈੱਡ ਦੀ ਆਪਣੀ ਬੈਕ ਵਾਲ ਹੈ ਜੀ। ਸਾਹਮਣੇ ਆਪਣੀ ਕਬਰਡ ਆ ਗਈ, ਨਾਲ ਹੀ ਡਰੈਸਿੰਗ ਆ ਗਿਆ। ਡਾਊਨ ਸੀਲਿੰਗ ਬਹੁਤ ਸੋਹਣੀ ਕਰੀ ਹੋਈ ਹੈ ਬਾਈ ਨੇ, ਬਹੁਤ ਸੋਹਣਾ ਡਿਜ਼ਾਈਨ ਕੱਢਿਆ ਹੋਇਆ। ਤੇ ਨਾਲ ਹੀ ਆਪਣਾ ਸਾਹਮਣੇ ਟੀਵੀ ਪੈਨਲ ਆ ਗਿਆ ਜੀ। ਤੇ ਵੈਂਟੀਲੇਸ਼ਨ ਲਈ ਵਿੰਡੋ ਦਿੱਤੀ ਹੋਈ ਹੈ, ਅਗਰ ਤੁਸੀਂ ਵਿੰਡੋ ਏਸੀ ਲਗਾਉਣਾ ਹੈ ਉਹਦੇ ਵਾਸਤੇ ਜੀ। ਅੱਜ ਚੱਲਦੇ ਹਾਂ ਜੀ ਸੈਕਿੰਡ ਬੈੱਡਰੂਮ ਦੇ ਵਿੱਚ ਜੀ। ਨਾਲ ਹੀ ਆਪਣਾ ਸੈਕਿੰਡ ਬੈੱਡਰੂਮ ਰਹੂਗਾ। ਸੈਕਿੰਡ ਬੈੱਡਰੂਮ ਵੀ ਬਹੁਤ ਪਿਆਰਾ ਤੇ ਖੁੱਲਾ ਡੁੱਲਾ ਬਣਿਆ ਹੋਇਆ ਹੈ ਜੀ। ਲਾਈਟਿੰਗ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ ਘਰ ਦੇ ਵਿੱਚ ਜੀ। ਤੇ ਗੇਟਡ ਸੁਸਾਇਟੀ ਦੇ ਵਿੱਚ ਕੋਠੀ ਹੈ, ਬਹੁਤ ਹੀ ਪਿਆਰੀ ਬਣੀ ਹੋਈ। ਇਹ ਦੇਖੋ ਤੁਸੀਂ ਵਾਸ਼ਰੂਮ ਫੁੱਲ ਹਾਈਟ ਤੱਕ ਸੇਮ ਉਦਾਂ ਹੀ ਟਾਈਲਾਂ ਲੱਗੀਆਂ ਹੋਈਆਂ ਹੈ, ਸੈਰਾ ਦੀ ਸਾਰੀ ਫਿਟਿੰਗ ਹੈ ਜੀ। ਤੇ ਆਪਣੀ ਬੈੱਡ ਦੀ ਬੈਕ ਵਾਲ ਆ ਗਈ। ਬਹੁਤ ਪਿਆਰਾ ਕੰਮ ਹੋਇਆ ਹੋਇਆ ਡਾਊਨ ਸੀਲਿੰਗ ਦਾ। ਕਬਰਡ ਆ ਗਏ ਜੀ ਤੇ ਨਾਲ ਹੀ ਆਪਣਾ ਆ ਗਿਆ ਇੱਧਰ ਟੀਵੀ ਪੈਨਲ ਜੀ। ਕੋਠੀ ਦੀ ਲੋਕੇਸ਼ਨ ਫਿਰ ਦੱਸਦਾ ਜੀ, ਖਰੜ ਲੁਧਿਆਣਾ ਰੋਡ ਦੇ ਉੱਤੇ ਕੋਠੀ ਰਹੂਗੀ ਜੀ। ਗੇਟਡ ਸੁਸਾਇਟੀ ਦੇ ਵਿੱਚ ਕੋਠੀ ਹੈ। ਸੁਸਾਇਟੀ ਬਹੁਤ ਮੇਨਟੇਨ ਹੈ, ਬਹੁਤ ਸੋਹਣਾ ਕੰਮ ਹੋਇਆ ਹੋਇਆ ਸੁਸਾਇਟੀ ਦੇ ਵਿੱਚ ਜੀ। ਕੋਠੀ ਨੂੰ ਵਿਜ਼ਿਟ ਕਰਨ ਲਈ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।